ਭੂਆ ਜੀ, ਘਰੇ ਸਭ ਠੀਕ ਠਾਕ ਹੈ? ਤੁਸੀਂ ਠੀਕ ਰਹਿੰਦੇ ਹੋ?
ਹਾਂ ਪੁੱਤ, ਘਰੇ ਤਾਂ ਸਭ ਠੀਕ ਠਾਕ ਏ। ਮੇਰਾ ਤਾਂ ਤੈਨੂੰ ਪਤਾ ਹੀ ਏ ਵੀ ਦਵਾਈ ਖਾਈ ਜਾਂਦੀ ਆ ਤੇ ਤੁਰੀ ਫਿਰਦੀ ਆ।
ਚੱਲ ਕੋਈ ਨਾ ਭੂਆ, ਅੱਜ ਕੱਲ ਤਾਂ ਦਵਾਈਆਂ ਸਿਰ ਤੇ ਸਰੀਰ ਚੱਲੀ ਜਾਵੇ ਉਹੀ ਬਹੁਤ ਹੈ। ਚਲੋ ਅੱਜ ਤੁਸੀਂ ਦੋਏ ਜਾਣੀਆਂ ਆ ਗਈਆਂ, ਘਰ 'ਚ ਰੌਣਕ ਨਹੀਂ ਸੀ। ਮੈਂ ਤਾਂ ਤੁਹਾਨੂੰ ਇਹ ਕਹਿਣਾ ਵੀ ਅੱਜ ਦੀ ਰਾਤ ਰਹੋ ਤੁਸੀਂ, ਤੜਕੇ ਜਾਇਓ ਮੰਮੀ।
ਨਾ ਪੁੱਤ, ਮੈਂ ਤਾਂ ਨਹੀਂ ਰਹਿ ਸਕਦੀ। ਤੈਨੂੰ ਪਤਾ ਹੈ ਵੀ ਉਹ ਜਵਾਕ ਗਏ ਵੇ ਨੇ ਛੁੱਟੀਆਂ ਕਰਕੇ, ਫਿਰ ਬੰਟੀ ਦੀ ਰੋਟੀ ਦਾ ਔਖਾ ਹੈ।
ਚਲੋ ਠੀਕ ਹੈ ਮੰਮੀ, ਪਰ ਭੂਆ ਜੀ ਤੁਸੀਂ ਤਾਂ ਜ਼ਰੂਰ ਰਹੋ।
ਜੀ ਭੂਆ ਜੀ ਤਾਂ ਰਹਿਣਗੇ, ਤੁਸੀਂ ਆਏ ਕਰੋ, ਮੈਨੂੰ ਸਬਜ਼ੀ ਲਿਆ ਦਿਓ ਮਟਰ ਪਨੀਰ, ਮੈਂ ਉਹ ਬਣਾਉਣਾ ਸ਼ਾਮ ਵਾਸਤੇ।
ਚੱਲ ਠੀਕ ਹੈ, ਚੱਲ ਪਹਿਲਾਂ ਮੈਂ ਸਬਜ਼ੀ ਲੈ ਆਉਣਾ, ਫੇਰ ਬਹਿ ਕੇ ਸ਼ਾਮ ਨੂੰ ਗੱਲਾਂ ਮਾਰਾਂਗੇ।
ਹਾਂਜੀ, ਇਹ ਤਾਂ ਹੈਗਾ। ਮੰਮੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਇਆਂ ਨੂੰ? ਫਿਰ ਮੈਂ ਚਾਹ ਨਾ ਬਣਾ ਲਿਆ ਮੈਂ ਤੁਹਾਡੇ ਵਾਸਤੇ?
ਨਾ ਪੁੱਤ, ਚਾਹ ਨੂੰ ਤਾਂ ਕੀ ਹੈ, ਤੈਨੂੰ ਪਤਾ ਗਰਮੀ ਜ਼ਿਆਦੇ ਹੈ। ਬਸ ਤੂੰ ਦਸ ਮਿੰਟ ਮੇਰੇ ਕੋਲੇ ਬਹਿ ਹੀ ਜਾ, ਤੂੰ ਮੇਰੇ ਨਾਲ ਚਾਰ ਗੱਲਾਂ ਹੀ ਕਰ ਲੈ। ਤੈਨੂੰ ਪਤਾ ਫਿਰ ਮੈਂ ਮੁੜਨਾ ਹੈ।
ਚਲੋ ਠੀਕ ਹੈ ਮੰਮੀ।
ਸੱਚ ਤੂੰ ਮੈਨੂੰ ਇਹ ਦੱਸ ਵੀ ਤੇਰੀ ਸੱਸ ਤੇਰੇ ਨਾਲ ਠੀਕ ਰਹਿੰਦੀ ਹੈ? ਹੁਣ ਲੜਦੀ ਲੁੜਦੀ ਤਾਂ ਨਹੀਂ?
ਮੰਮੀ, ਲੜਾਈ ਦਾ ਤਾਂ ਤੁਹਾਨੂੰ ਕੀ ਦੱਸਾਂ, ਆ ਕੱਲ ਹੀ ਪੰਗਾ ਪੈ ਕੇ ਹਟਿਆ। ਭੂਆ ਨੂੰ ਤਾਂ ਮੈਂ ਸਾਰੀ ਕਹਾਣੀ ਦੱਸ ਚੁੱਕੀ।
ਨਾ ਇਹ ਜਿਹਾ ਕੀ ਹੋ ਗਿਆ ਸੀ? ਤੂੰ ਮਾੜਾ ਮੋਟਾ ਪਾਸਾ ਵੱਟ ਲਿਆ ਕਰ।
ਮੰਮੀ, ਪਾਸਾ ਕਿਵੇਂ ਵੱਟ ਲਾਂ ਹੈ, ਜਦੋਂ ਮੈਨੂੰ ਘਰ 'ਚ ਕੋਈ ਚੀਜ਼ ਮਿਲਦੀ ਹੀ ਨਹੀਂ, ਫਿਰ ਗੁੱਸਾ ਤਾਂ ਆਉਂਦਾ ਹੀ ਹੈ। ਹੁਣ ਕੱਲ ਦੇਖ ਲਓ, ਆਪਦੀ ਕੁੜੀ ਵਾਸਤੇ ਤਾਂ ਦੋ ਸੂਟ ਲੈ ਆਈ, ਉਹਨੂੰ ਮੈਂ ਨਾ ਦਿਖੀ? ਮੇਰੇ ਵਾਸਤੇ ਨਹੀਂ ਉਹਦਾ ਫਰਜ਼ ਬਣਦਾ ਸੀ ਮੈਂ ਸੂਟ ਲਿਆ ਕੇ ਦਵਾਂ? ਇਸੇ ਗੱਲ ਪਿੱਛੇ ਲੜਾਈ ਹੋ ਗਈ। ਸਾਰਾ ਦਿਨ ਮੈਂ ਨੌਕਰਾਂ ਵਾਂਗੂ ਕੰਮ ਕਰਦੀ ਆ, ਫੇਰ ਵੀ ਮੇਰੀ ਘਰ 'ਚ ਕਦਰ ਨਹੀਂ।